ਵੀਰ ਜੀ ਸਤਿ ਸ੍ਰੀ ਅਕਾਲ, Sukh dairy farm ਤੇ ਸਵਾਗਤ ਹੈ, ਜੀ ਆਇਆਂ ਨੂੰ, welcome. ਅੱਜ ਦੀ ਵੀਡੀਓ ਹੈਗੀ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਸੁੱਖ ਭਾਜੀ ਕੋ ਆ ਕੇ ਦੋ ਝੋਟੀਆਂ ਲੈ ਕੇ ਆਏ, ਨਗੀਨੇ ਹੀ ਲੈ ਆਏ ਸੁੱਖ ਭਾਜੀ। ਆਜੋ ਕਰਦੇ ਆਂ ਵੀਰ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਬਾਕੀ Sukh dairy farm ਤੇ ਵੇਖਣ ਵਾਸਤੇ ਸਾਰੇ ਵੀਰ ਭਰਾਵਾਂ ਨੂੰ, ਭੈਣ ਭਰਾ ਸਤਿ ਸ੍ਰੀ ਅਕਾਲ। ਬਸ ਉਸ ਚੈਨਲ ਨੂੰ ਸ਼ੇਅਰ, ਲਾਈਕ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਵਧੀਆ ਵਧੀਆ ਮਈਆਂ ਦੀ ਵੀਡੀਓ ਲੈ ਕੇ ਤੁਹਾਡੇ ਵਾਸਤੇ ਆਉਂਦੇ ਰਹਾਂਗੇ। ਉਦੋਂ ਵੀ ਆਪਾਂ ਵੀਡੀਓ ਅਪਲੋਡ ਕੀਤੀ ਸੀ ਵਾਹਵਾ ਦਿਨਾਂ ਬਾਅਦ ਹੀ।
ਹਾਂਜੀ।
ਤੇ ਤਿੰਨ ਝੋਟੀਆਂ ਵੇਚੀਆਂ ਸੀ ਆਪਣੀਆਂ ਉਦੋਂ ਵੀ।
ਹਾਂਜੀ।
ਤੇ ਅੱਜ ਵੀ ਆਪਣੇ ਕੋਲ ਚੰਗੀਆਂ ਟੌਪ ਦੀਆਂ, ਜਿਹਨੂੰ ਆਂਹਦੇ ਨੇ ਚੰਗੀਆਂ ਟੌਪ ਦੀਆਂ ਝੋਟੀਆਂ, ਉਹ ਹੈ ਆਪਣੇ ਕੋਲ।
ਹਾਂਜੀ।
ਹਾਂਜੀ ਹਾਂਜੀ।
ਹਾਂਜੀ, ਫਿਰ ਆਹ ਝੋਟੀ ਡਿਟੇਲ ਦੱਸੋ।
ਦੂਜਾ ਸੂਆ ਝੋਟੀ ਜੋ।
ਹਾਂਜੀ।
ਤੇ ਪਿਓਰ ਮਾਲਵੇ ਦੀ ਝੋਟੀ, ਕੋਈ ਦੇਸੀ ਨਹੀਂ ਹੈਗੀ ਇਹ।
ਹਾਂਜੀ, ਕੱਦ ਫੁੱਲ ਹੈ।
ਕੱਦ ਦੇ ਕੋਈ ਇੱਥੇ ਆਣ ਕੇ ਕਹਿ ਦੇਗਾ ਨਾ।
ਕੱਦ ਫੁੱਲ।
ਇੱਥੇ ਵੇਖੋ ਕੱਦ ਕਿੱਥੇ ਹੈ।
ਕੱਦ ਫੁੱਲ ਹੈ।
ਤੇ ਕੋਈ ਕੱਦ ਬਾਰੇ ਹੱਥ ਰੱਖ ਕੇ ਨਹੀਂ ਕਹਿ ਸਕਦਾ ਵੀ ਝੋਟੀ 'ਚ ਕੋਈ ਵੀ ਨੁਕਸ ਹੈ।
ਹਾਂਜੀ।
ਆ ਜਾਓ ਨਾ, ਵੇਖੋ ਝੋਟੀ।
ਸਿੰਗ ਵੀ ਚੰਗਾ ਸਾਰੀ।
ਬਾਕੀ ਝੋਟੀ ਬਾਹਲੀ ਚੰਗੀ, ਜਿਹਨੂੰ ਆਂਹਦੇ ਨਾ ਵੱਡੀ ਫੁੱਲ, ਬੜਾ ਫੁੱਲ ਹੈ।
ਹਾਂਜੀ।
ਵੇਖੋ ਝੋਟੀ ਦੀ ਕੁਆਲਿਟੀ।
ਸਿੰਗ ਸੁੰਗ ਬਹੁਤ ਕੋਕਾ ਹੀ ਲੱਗਾ। ਥੋੜਾ ਤੋਰੋ ਜੀ।
ਵੇਖੋ ਝੋਟੀ ਦੇ ਦਰਸ਼ਨ ਕਰੋ। ਜਮਨਾ ਇੱਥੋਂ ਘੁਮਾ, ਐ ਨੂੰ ਤੋਰ। ਵੇਖੋ ਝੋਟੀ, ਬਹੁਤ ਕੁਆਲਿਟੀ ਵਾਲੀ ਝੋਟੀ, ਬਹੁਤ ਹੀ ਵੱਡੀ, ਕੱਦ ਫੁੱਲ ਸਾਈਜ਼ ਹੋਏਗਾ। ਅਜੇ ਝੋਟੀ 2-4 ਦਿਨ ਕੱਢ ਜਾਏਗੀ, ਦੁੱਧ 15 ਪਲੱਸ ਝੋਟੀ ਚਵਾ ਜਾਏਗੀ। ਵੇਖੋ ਝੋਟੀ, ਜਮਨਾ ਐਨ ਮੂੰਹ ਕਰੀ ਝੋਟੀ ਦਾ। ਵੇਖੋ ਝੋਟੀ। ਕੋਈ ਇੱਥੇ ਆਣ ਕੇ ਇਹ ਨਹੀਂ ਕਹਿ ਸਕਦਾ ਵੀ ਝੋਟੀ 'ਚ ਆਹ ਨੁਕਸ ਹੈ। ਅਜੇ ਝੋਟੀ ਦੇ ਬਸ ਬਸ 5-4 ਦਿਨ ਕੱਢਦੀ ਹੈ ਝੋਟੀ, 15 ਪਲੱਸ ਚੱਲਣ ਵਾਲੀ ਝੋਟੀ ਹੈ।
ਹਾਂਜੀ ਵੀਰ ਜੀ, ਫਿਰ ਰੇਟ ਕਰਦੇ ਦਾ?
ਭਾਜੀ ਰੇਟ ਤੇ ਝੋਟੀ ਹੈ 2.5 ਲੱਖ ਦੀ।
ਹਾਂਜੀ।
ਤੇ ਮੁੱਲ ਕਰਨਾ ਬਿਲਕੁਲ ਜਾਇਜ਼ ਜੀ, ਕੋਈ ਦੇਸੀ ਨਹੀਂ, ਕੋਈ ਉਹ ਨਹੀਂ ਗੱਲ ਨਹੀਂ ਆਪਣੇ, ਮੈਂ ਤੁਹਾਨੂੰ ਕਹਿ ਦਈਏ।
ਹਾਂਜੀ।
ਮੁੱਲ ਕਰ ਲਈਏ ਆਪਾਂ ਝੋਟੀ ਦਾ 2 ਲੱਖ, ਇੱਕ 80 ਦੀ ਵੀ ਨਹੀਂ ਦੇਣੀ, ਇੱਕ 70 ਦੀ ਵੀ ਨਹੀਂ, ਇੱਕ 60 ਦੀ। 1.5 ਲੱਖ ਦੀ ਝੋਟੀ ਦੇ ਦਾਂਗੇ, 10,000 ਵਿੱਚ ਛੋਟ ਕਰਾਂਗੇ, 1.40 ਦੀ ਝੋਟੀ ਦੇ ਦਾਂਗੇ।
ਉਹ 'ਚ ਥੋੜਾ ਬਹੁਤਾ ਛੋਟ ਛੱਪਾ ਕਰ ਦਿਓ।
ਕੋਈ ਵੀਰ ਭਰਾ ਆਏਗਾ ਉਹਦਾ ਮਾਨ ਤਾਨ ਫੁੱਲ ਹੋ ਜਾਏਗਾ।
ਹਾਂਜੀ।
ਹਾਂਜੀ, ਕੋਈ ਵੀ ਫੋਨ ਲਾਏਗਾ। ਬਾਕੀ ਇਹ ਨਹੀਂ ਕੋਈ ਮੈਂ ਨਾ ਭਾਵੇਂ ਕੋਈ ਇਹਨੂੰ ਵੀਡੀਓ ਤੇ ਛੋਟੀ ਲੱਗੇ, ਇੱਥੇ ਆਣ ਕੇ ਵੇਖੇ, ਜੇ ਕਿਸੇ ਨੂੰ ਚੰਗੀ ਲੱਗੇ ਝੋਟੀ ਲੈ ਜੇ। ਠੀਕ ਹੈ, ਇੱਥੇ ਆਣ ਕੇ ਆਪਣੀ ਝੋਟੀ ਤਸੱਲੀ ਕਰੇ ਆਣ ਕੇ।
ਫਿਰ ਆਹ ਨਗੀਨੇ ਦੀ ਕੀ ਡਿਟੇਲ ਹੈ?
ਇਹ ਪਹਿਲਾ ਸੂਆ, ਮੂੰਹ ਛੇ, ਇਹ ਚੌਗੀ ਹੈ। ਤੇ ਅਜੇ ਹੁਣੇ ਸੂਈ ਹੈ ਤੇ ਅੱਜ ਹੀ ਸੂਈ ਹੈ, ਸਵੇਰੇ 3 ਵਜੇ ਸੂਈ ਹੈ, ਜੇਰ ਜੂਰ ਪਾਤੀ ਹੈ। ਇਹਨੂੰ 1.5 ਤੋਂ 2 ਕਿਲੋ ਚੋਇਆ, ਬੱਚਾ ਬੁੱਚਾ ਰਜਾਇਆ, ਮਗਰ ਕੱਟੀ ਦਿੱਤੀ ਇਹਨੇ।
ਚਵਾਈ ਚੂਈ ਓਕੇ?
ਚਵਾਈ ਇੱਕ ਨੰਬਰ ਦੀ, ਬਹੁਤ ਟੌਪ ਦੀ, ਲੀਲੀ ਦੀ ਕੱਟੀ ਮਗਰ ਬਿਲਕੁਲ। ਜੋ ਛਿੱਕਾ ਲਾਈ ਬੱਚੇ ਦਾ।
ਥਣ ਥੁਣ ਬਹੁਤ ਚੰਗਾ ਲੱਗਾ।
ਪਹਿਲਣ ਕੱਟੀ ਦੁੱਧ 10 ਤੋਂ 11 ਕਿਲੋ ਚਵਾ ਜਾਏਗੀ। ਬਾਕੀ ਕਹਿਣ ਵਾਲੀਆਂ ਗੱਲਾਂ ਨਹੀਂ ਆ, ਜਿਹੜੀ ਚੋਈ ਆ ਉਹਨੂੰ ਚੋਈ ਕਹਿਣਾ ਹੈ। ਇਹ ਸਵੇਰੇ 3 ਵਜੇ ਨੇ ਜੇਰ ਜੂਰ ਸੁੱਟੀ ਹੈ, ਬਾਹਲੀ ਚੰਗੀ ਕੱਟੀ ਜਿਹਨੂੰ ਆਂਦੇ, ਜਿੰਨੀ ਸਿਫਤ ਕਰ ਲਓ ਉਨੀ ਥੋੜੀ ਹੈ। ਵੇਖੋ ਕੱਟੀ, ਕੱਟੀ ਪਹਿਲਣ ਹੀ 11-12 ਕਿਲੋ ਦੁੱਧ ਕੱਢ ਜਾਏਗੀ, ਅਜੇ ਸੂਈ ਹੈ। ਵੇਖੋ, ਇਹ ਨਾ ਕੋਈ ਕਹਿ ਦੇ। ਜੋਬਨ ਮੂੰਹ ਖੋਲੀ ਬੱਚੇ ਦਾ। ਇਹ ਆ ਵੇਖੋ ਤੇ ਆ ਵੇਖੋ ਗਿੱਲਾ ਹੀ ਨਾੜੂ, ਵੇਖੋ ਝੋਟੀ। ਬਾਕੀ ਬਾਹਲੀ ਚੰਗੀ ਕੱਟੀ ਜਿਹਨੂੰ ਕਹਿੰਦੇ ਨਾ, ਇਹ ਕੱਟੀ ਹੁਣ ਡਰੇ ਡੁਰੇ ਨਾ। ਤੇ ਆਹ ਵੇਖੋ ਕੱਟੀ ਦੇ ਗੁਣ, ਪਹਿਲਣਾਂ ਕੱਟੀਆਂ ਇਦਾਂ ਬਹਿਣ ਨਹੀਂ ਦਿੰਦੀਆਂ ਭਾਜੀ। ਵੇਖੋ ਕੱਟੀ ਦੇ ਗੁਣ, ਇਹ ਸੂਈ ਹੈ, ਗਾਈ HF ਹੈ, ਇਹ ਉਹ ਕੱਟੀ ਨਹੀਂ ਹੈਗੀ, ਬਾਹਲੀ ਚੰਗੀ ਕੱਟੀ ਹੈ, ਅਜੇ ਸੂਈ ਹੈ, ਅੱਜ ਹੀ ਹੈ, ਬਹੁਤੀ ਚੰਗੀ ਕੱਟੀ ਹੈ।
ਰੇਟ ਜਾਇਜ਼ ਹੀ ਕਰਿਓ ਵੀ।
ਕੱਟੀ ਲੱਖ ਦੀ ਦੇ ਦਾਂਗੇ,
ਮਾਨ ਤਾਨ।
ਮਾਨਤਾਨ ਕਰ ਦਾਂਗੇ ਵਿੱਚੋਂ 5000 ਤੱਕ, 95,000 ਦੀ ਕੱਟੀ ਦੇ ਦਈਏ।
ਹੋਰ ਕਰ ਦੋ ਥੋੜਾ ਬਹੁਤਾ।
2000 ਰੁਪਇਆ ਹੋਰ ਛੋਟ ਕਰ ਦਾਂਗੇ, 93,000 ਦੀ ਦੇਵਾਂਗੇ। 93,000 ਦਾ ਸੌਦਾ ਹੋ ਜਾਏਗਾ ਤੇ 1000 ਛੋਟ, 92,000 ਦੀ ਕੱਟੀ ਦੇਣੀ ਹੈ। ਬਾਕੀ ਆਹ ਵੇਖੋ ਬਿੰਦੀਆਂ ਇੱਕ ਚੱਡੇ ਤੇ ਹੈ। ਆਹ ਚੀਜ਼ ਨਹੀਂ ਜੋ ਕੱਟੀਆਂ ਪਹਿਲਾਂ ਨੇ ਬਹੁਤੀਆਂ ਹੱਥ ਵੀ ਨਹੀਂ ਚੱਡੇ ਨੂੰ ਲਾਉਣ ਦਿੰਦੀਆਂ, ਐਡਾ ਨਾਗ ਹੈ ਹੀਰਾ।
ਹਾਂਜੀ।
ਹਾਂਜੀ ਹਾਂਜੀ। ਬਾਕੀ ਗੱਲਬਾਤ ਆਪਣਾ ਕੋਈ ਵੀ ਆਏ ਤਸੱਲੀ ਕਰਕੇ ਖੜੇ।
ਫਿਰ ਹੋਰ ਕੋਈ ਗੱਲਬਾਤ?
ਬਾਰ-ਬਾਰ ਝੋਟੀਆਂ ਦੋਵਾਂ ਦੀ ਅਪਲੋਡ ਕੀਤੀ ਨਾ, ਤੇ ਉਹ ਕੱਟੀ ਇੱਕ ਮਹੀਂ ਉਹ ਤੈਨੂੰ ਵਿਖਾ ਦਿੰਦੇ। ਬਾਕੀ ਕੋਈ ਵੀ ਇੱਥੇ ਆਏ ਨਾ ਤਸੱਲੀ ਕਰਕੇ ਖੜੇ ਆਪਣੀ। ਇੱਕ ਮਹੀਂ ਆਪਣੀ ਹੋਰ ਹੈਗੀ ਆ, ਉਹ ਕੱਟੀ 8 ਕਿਲੋ ਦੁੱਧ ਤਿਆਰ ਆ, ਮਗਰ ਕੱਟੀ ਆ, ਤਾਜ਼ੀ ਸੂਈ ਆ।
ਹਾਂਜੀ।
ਹਾਂਜੀ ਹਾਂਜੀ। ਕਈ ਵੀਰ ਛੋਟੀ ਕੀਮਤ ਤੇ ਮਹੀਂ ਲੈਣ ਵਾਲੇ ਹੁੰਦੇ ਨਾ।
ਅੱਜ 10 11 ਕਿਲੋ ਦੁੱਧ ਰਮਾਨ ਚਵਾਈ ਜਾਊਗੀ ਨਾ?
ਹਾਂਜੀ ਹਾਂਜੀ
ਹਾਂਜੀ ਹਾਂਜੀ। ਹੁਣ 8 ਕਿਲੋ ਘਰੋਂ ਚਵਾ ਕੇ ਦਓਗੇ?
ਹਾਂਜੀ।
8 ਕਿਲੋ ਘਰੋਂ ਚਵਾ ਕੇ ਦਓਗੇ ਨਾ?
8 ਕਿਲੋ ਦੁੱਧ ਤਿਆਰ ਹੈ, ਦੁੱਧ 9-10 ਕਿਲੋ ਘੱਟ
ਹਾਂਜੀ।
ਮਗਰ ਕੱਟੀ ਹੈ।
ਹਾਂਜੀ। ਤੇ ਰੇਟ ਛੋਟਾ ਜਿਹਾ ਹੀ ਕਰਿਓ ਐਵੇਂ।
ਰੇਟ 70 ਨਹੀਂ, 65 ਨਹੀਂ, 63,000 ਦੀ ਦੇ ਦਾਂਗੇ, ਹੋ ਜਾਏਗੀ ਛੋਟ।
ਉਹ 'ਚੋਂ ਵੀ ਛੋਟ ਛੱਪਾ ਕਰ ਦਿਓ। ਹਾਂਜੀ।
ਇੱਧਰ ਮਾਰ ਦੋ ਇੱਕ ਵਾਰੀ ਫੇਰ ਝੋਟੀਆਂ ਵਾਲਾ ਕੈਮਰਾ, ਚੰਗੀ ਤਰ੍ਹਾਂ ਤਸੱਲੀ ਹੋ ਜਾਏਗੀ ਵੀਰ ਭੈਣ ਭਰਾ ਦੀ।
ਝੋਟੀਆਂ ਦੇ ਨਗੀਨੇ ਹੀ ਆ ਗਏ।
ਬਹੁਤ ਨਗੀਨੇ ਟੌਪ ਤੇ ਆ, ਬਹੁਤ ਚੰਗੀ, ਜਿਹਨੂੰ ਜਿੰਨੀ ਸਿਫਤ ਕਰ ਲਓ ਉਨੀ ਥੋੜੀ ਉਹ ਫਿਕਰ ਹੈ ਇਹਨਾਂ ਦੀ।
ਥਣ ਥੁਣ ਬਹੁਤ ਕੁਆਲਿਟੀ ਆ ਲੱਗਾ ਪਹਿਲਾਂ ਝੋਟੀ ਨੂੰ। ਅਡਰ ਉਡਰ ਦੀ ਕੁਆਲਿਟੀ ਵੀ ਬਹੁਤ ਚੰਗੀ ਹੈ।
ਬਹੁਤ ਚੰਗੀ, ਬਹੁਤ ਚੰਗੀ।
ਹਾਂਜੀ, ਤੇ ਉਹ ਝੋਟੀ ਦਾ ਤਾਂ ਕੋਈ ਓੜਾ ਪੰਨਾ ਹੀ ਨਹੀਂ।
ਫੇਰ ਤੋਰਦੀ ਇੱਕ ਵਾਰੀ
ਹਾਂਜੀ, ਫਿਰ ਇਹ ਖੋਲ ਦੋ। ਝੋਟੀ ਦੀ ਫੇਸ ਦੀ ਕੁਆਲਿਟੀ ਚੈੱਕ ਕਰੋ।
ਜੋਬਨ ਖੋਲ।
ਸਿੰਘ।
ਐਡੀ ਝੋਟੀ 2.5-2 ਲੱਖ ਦੀ ਜਿੱਥੇ ਮਰਜ਼ੀ ਵੇਚ ਲੈ, ਵਪਾਰੀ ਵੀ ਆ ਜਾਏਗਾ ਨਾ, ਉਹਨੇ ਵੀ ਵੇਚਣੀ ਆ ਖੜ ਕੇ।
ਹਾਂਜੀ। ਹਾਂਜੀ। ਹਾਂਜੀ, ਸਿੰਗ ਸੁੰਗ ਤੇ ਬਹੁਤ ਪਿਆਰਾ ਲੱਗਾ ਝੋਟੀ।
ਬਹੁਤ ਚੰਗੀ ਕੱਟੀ।
ਹਾਂਜੀ, ਹਜੇ 2-4 ਦਿਨ ਕੱਢ ਜਾਏਗੀ ਨਾ ਹਜੇ।
ਹਾਂਜੀ ਹਾਂਜੀ।
ਕੱਦ ਕੁੱਦ ਫੁੱਲ ਹੈ। ਲੈ ਆਓ। ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਾ ਝੋਟੀ ਨੂੰ।
ਦੇਖੋ ਝੋਟੀ ਪਿੱਠ ਪੁਰੇ ਵਾਲੀ, ਲੇਵਾ ਬਾ ਟੂਬ ਨਾਲ ਟੱਚ ਕਰਨੇ ਬੰਦ ਜਮਨ।
ਹਾਂਜੀ।
ਇੱਥੇ ਬਾਹਰ ਹੀ ਬੰਦ। ਨਹੀਂ ਨਹੀਂ, ਕੋਈ ਗੱਲ ਨੀ।
ਵੀਰ ਜੀ, ਫਿਰ ਆਪਣਾ ਐਡਰੈਸ ਬੋਲ ਦਿਓ।
ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੋ, ਨਾਂ ਸੁੱਖ ਜੋ। ਚੈਨਲ ਵੀ Sukh dairy farm ਤੇ ਆਪਣਾ ਚੱਲਦਾ ਵਾ, ਤੇ ਚੈਨਲ ਵੀ ਵੱਧ ਤੋਂ ਵੱਧ ਸ਼ੇਅਰ, ਲਾਈਕ, ਵਧੀਆ ਵਧੀਆ ਕਮੈਂਟ ਕਰਿਆ ਕਰੋ।
ਹਾਂਜੀ।
ਵਧੀਆ ਫੋਲੋ ਕਰੋ, ਸ਼ੇਅਰ ਕਰੋ, ਲਾਈਕ ਕਰੋ, ਵਧੀਆ ਵਧੀਆ ਕਮੈਂਟ ਕਰੋ। ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 9855501706, ਦੂਜਾ ਨੰਬਰ 9859901706।